ਤੁਸੀਂ ਹਾਲਾਤ ਦੇਖ ਹੀ ਰਹੇ ਹੋ ਸ਼ਹਿਰ ਦੇ। ਇੱਥੇ ਤਾਂ ਮਤਲਬ ਇਹ ਪਾਣੀ ਜੇ ਅੱਜ ਖੜ ਗਿਆ ਨਾ ਤਾਂ 2 ਦਿਨ ਨਿਕਲਦਾ ਨਹੀਂ। ਅਸੀਂ ਦੁਕਾਨਾਂ ਬੰਦ ਕਰਕੇ ਘਰ ਜਾਣਾ ਪੈਂਦਾ ਸਾਨੂੰ। ਸਾਡੇ ਕੋਈ ਗਾਹਕ ਨਹੀਂ ਬਿਲਕੁਲ ਵੀ। ਸਵੇਰ ਦੇ ਐਵੇਂ ਬੈਠੇ ਹਾਂ, ਹੁਣ ਵੀ ਦੁਕਾਨਾਂ ਬੰਦ ਕਰਕੇ ਘਰ ਜਾਵਾਂਗੇ। ਪ੍ਰਸ਼ਾਸਨ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਵਾਰ-ਵਾਰ ਕਿਹਾ, ਲੇਕਿਨ ਨਹੀਂ, ਪ੍ਰਸ਼ਾਸਨ ਬਿਲਕੁਲ ਧਿਆਨ ਨਹੀਂ ਦਿੰਦਾ ਇਸ ਗੱਲਾਂ ਵੱਲ। ਤੁਸੀਂ ਪਾਣੀ ਦੇ ਹਾਲਾਤ ਦੇਖ ਲਓ, 3-3 ਫੁੱਟ ਉਰੇ ਪਾਣੀ ਖੜਾ ਹੈ। ਸਾਡੇ ਦੁਕਾਨਾਂ 'ਚ ਪਾਣੀ ਵੜ ਜਾਂਦਾ ਹੈ, ਨੁਕਸਾਨ ਬੜਾ ਹੁੰਦਾ ਹੈ। ਸਾਡੇ ਦੁਕਾਨਾਂ 3-3, 4-4 ਫੁੱਟ ਉੱਚੀਆਂ ਨੇ, ਲੇਕਿਨ ਫਿਰ ਪਾਣੀ ਵੜ ਜਾਂਦਾ ਸਾਡੇ ਦੁਕਾਨਾਂ 'ਚ। ਕੋਈ ਵੀ ਨਿਕਾਸ ਨਹੀਂ ਪਾਣੀ ਦਾ ਜੀ ਬਿਲਕੁਲ। ਕਿਸੇ ਪਾਸੇ ਸੀਵਰੇਜ ਬਿਲਕੁਲ ਬੰਦ ਪਏ ਨੇ ਔਰ ਇੱਥੇ ਸਾਰਾ ਸ਼ਹਿਰ ਦਾ ਪਾਣੀ, ਇਮਾਮਗੜ੍ਹ ਦਾ ਪਾਣੀ, ਜੈਨ ਮਹੱਲੇ ਦਾ ਪਾਣੀ ਇੱਥੇ ਹੀ ਆਉਂਦਾ ਸਾਰਾ, ਸਬਜ਼ੀ ਮੰਡੀ ਦਾ ਪਾਣੀ ਸਾਰਾ ਇੱਥੇ ਆ ਕੇ ਖੜਦਾ ਹੈ। ਸਾਡੇ ਦੁਕਾਨਾਂ 'ਚ ਪਾਣੀ ਵੜ ਜਾਂਦਾ ਹੈ, ਨੁਕਸਾਨ ਫੁੱਲ ਹੁੰਦਾ ਹੈ। ਅਸੀਂ ਕਈ ਵਾਰੀ ਕਹਿ ਚੁੱਕੇ ਹਾਂ, ਲੇਕਿਨ ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਹੈ ਸਾਡੇ ਲਈ। ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ।
ਕੋਈ ਅਧਿਕਾਰੀ ਜਾਂ ਸੀਨੀਅਰ ਅਧਿਕਾਰੀ ਕੋਈ ਸਾਰ ਲੈਣ ਨਹੀਂ ਆਇਆ?
ਨਾ ਜੀ, ਨਾ ਨਾ ਨਾ, ਕੋਈ ਨਹੀਂ ਆਉਂਦਾ, ਕੋਈ ਪੁੱਛਣ ਨਹੀਂ ਆਉਂਦਾ ਜੀ, ਕੋਈ ਨਹੀਂ ਪੁੱਛਣ ਆਉਂਦਾ ਹੈਗਾ। ਅਸੀਂ ਤਾਂ ਵਾਰ-ਵਾਰ ਕਹਿੰਦੇ ਹਾਂ ਵੀ ਸਾਡਾ ਇਹ ਹੱਲ ਕੀਤਾ ਜਾਵੇ, ਸੜਕ ਉੱਚੀ ਕੀਤੀ ਜਾਵੇ ਜਾਂ ਫਿਰ ਇਹਦਾ ਪਾਣੀ ਨਿਕਾਸੀ ਕੀਤੀ ਜਾਵੇ, ਸੀਵਰੇਜ ਦਾ ਕੀਤਾ ਜਾਵੇ, ਲੇਕਿਨ ਨਹੀਂ, ਕੋਈ ਸੁਣਵਾਈ ਨਹੀਂ ਹੈ ਜੀ, ਕੁਛ ਵੀ ਨਹੀਂ ਹੈ। ਵਾਰ-ਵਾਰ ਪ੍ਰਸ਼ਾਸਨ ਨੂੰ ਕਹਿਣ ਦੇ ਬਾਵਜੂਦ ਵੀ ਕੋਈ ਸੁਣਵਾਈ ਨਹੀਂ।
ਦੁਕਾਨਾਂ ਅੱਗੇ ਪਾਣੀ ਖੜਾ ਹੈ ਤੇ ਕਾਰੋਬਾਰ ਵੀ ਠੱਪ ਹੀ ਹੋਣੇ ਹੈ।
ਕਾਰੋਬਾਰ ਤਾਂ ਜਮੀ ਠੱਪ ਹੈ ਜੀ, ਤੁਹਾਨੂੰ ਦੇਖ ਹੀ ਰਹੇ ਹੋ ਪਾਣੀ ਇੰਨਾ ਖੜਿਆ ਹੈ। ਕੋਈ ਮੋਟਰਸਾਈਕਲ, ਕੋਈ ਸਕੂਟਰ ਕ੍ਰੋਸ ਵੀ ਨਹੀਂ ਕਰ ਪਾ ਰਿਹਾ ਪਾਣੀ ਨੂੰ, ਤੇ ਜੋ ਵੀ ਪਾਣੀ ਉੱਪਰੋਂ ਉੱਚੇ ਏਰੀਏ ਨੇ ਸਾਰਾ ਉਰੇ ਨੀਵੇਂ ਆ ਕੇ ਖੜਦਾ ਹੈ। ਸਭ ਤੋਂ ਨੇੜੇ ਸੀਵਰੇਜ ਪਲਾਂਟ ਹੈ ਜੀ ਉਰੇ ਜਿਹੜਾ ਆਪਣਾ ਹੈਗਾ, ਉੱਥੇ ਤੱਕ ਪਾਣੀ ਨਹੀਂ ਪਹੁੰਚ ਪਾਉਂਦਾ। ਦੇਖੋ ਜੀ,
ਜਿਹੜਾ ਅੱਗੇ ਨਾਲੇ ਤੇ ਇਹਨਾਂ ਨੇ ਸਰਕਾਰ ਨੇ ਸੀਵਰੇਜ ਪਲਾਂਟ ਲਾਇਆ ਹੈ ਪਾਣੀ ਖਿੱਚਣ ਖੁੱਚਣ ਵਾਸਤੇ,
ਉਹ ਪਾਣੀ ਉੱਥੇ ਪਹੁੰਚਦਾ ਨਹੀਂ, ਨਾਲੇ ਸਾਰੇ ਬੰਦ ਨੇ ਜੀ।
ਬੰਦ ਬੰਦ ਨਹੀਂ, ਬੰਦ ਹੀ ਪਿਆ
ਸੀਵਰੇਜ ਵੀ ਮੈਨੂੰ ਲੱਗਦਾ ਥੋੜ੍ਹੇ ਥੋੜ੍ਹੇ ਨਿਕਲਦਾ ਪਾਣੀ ਜੀ।
ਜਿਹੜੇ ਤੁਹਾਡੇ ਦੁਕਾਨਾਂ ਦੇ ਨਾਲ ਨਾਲੇ ਨੇ ਬੰਦ ਨੇ, ਬਲੋਕ ਨੇ ਇਹ,
ਬਿਲਕੁਲ, ਬਲੋਕ ਬਲੋਕ,
ਬੰਦ ਨਹੀਂ, ਬਲੋਕ ਨੇ ਇਸ ਟਾਈਮ ਜਮੀ।
ਇਹ ਫਿਰ ਪਾਣੀ ਕਿੰਨੇ ਕੁ ਦਿਨ ਖੜਦਾ ਇਹ?
ਪਾਣੀ ਆਣੀ 3-4 ਦਿਨ ਖੜਿਆ ਰਹੇ, ਕੁਛ ਨਹੀਂ ਕਹਿ ਸਕਦੇ ਜੀ।
ਕੋਈ ਪਤਾ ਨਹੀਂ 2 ਦਿਨ ਖੜਦਾ।
ਪਤਾ ਬਹਿ ਗਏ ਉਰੇ ਬਸ।